ਚਲੋ ਅੱਜ ਤਾਂ ਕੈਨੀ ਲੈ ਕੇ ਚੱਲਦੇ ਆਂ ਤੇਲ ਦੀ, ਕਿਸੇ ਦੇ ਉੱਤੇ ਨਹੀਂ ਛਿੜਕਾਣਾ, ਗਲਤ ਨਾ ਸਮਝਿਓ ਬਿਲਕੁਲ ਵੀ। ਕਾਫੀ ਜਣੇ ਨਾ ਮੈਨੂੰ ਕਹਿਣ ਲੱਗ ਜਾਂਦੇ, ਇਹ ਤਾਂ ਵਿਹਲੀ ਆ ਬਿਲਕੁਲ। ਬਈ ਵਿਹਲੇ ਤਾਂ ਆਪਾਂ ਇੱਕ ਮਿੰਟ ਨਹੀਂ ਹੈਗੇ। ਆਜੋ, ਅੱਜ ਮੈਂ ਤੁਹਾਨੂੰ ਪਹਿਲਾਂ ਆਪਣਾ ਕੰਮ ਹੀ ਦੱਸਦੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰਾ ਹਾਲ ਦੇਖ ਲਓ ਪੈਰਾਂ ਦਾ ਕੀ ਹੋਇਆ। ਮੈਨੂੰ ਲੱਗਦਾ ਕਿ ਅੱਧੀ ਤੋਂ ਜ਼ਿਆਦਾ ਮਿੱਟੀ ਮੈਂ ਹੀ ਚੁੱਕੀ ਆ। ਇੱਧਰ ਮੰਨਤ ਬੈਠੀ ਸਬਜ਼ੀਆਂ ਕੋਲ, ਕਹਿੰਦੀ, "ਮੰਮਾ, ਛੋਟੇ ਜਿਹੇ ਬੂਟੇ ਤੇ ਮਿਰਚਾਂ ਲੱਗ ਗਈਆਂ, ਤੋੜ ਲਾਂ?" ਮੈਂ ਕਿਹਾ, "ਤੋੜ ਲਾ, ਬਸ ਅੱਖਾਂ ਉੱਖਾਂ ਨੂੰ ਨਾ ਲਾ ਲਈਂ।" ਚਾਹ ਜਦੋਂ ਤੱਕ ਮੈਂ ਸਵੇਰ ਦੀ ਨਾ ਪੀਵਾਂ, ਮੇਰੀ ਸਪੀਡ ਬਿਲਕੁਲ ਸਲੋ ਮੋਸ਼ਨ ਵਾਲੀ ਹੁੰਦੀ ਹੈ। ਤੇ ਮੈਂ ਜਗ੍ਹਾ ਕੋਲ ਧਿਆਨ ਰੱਖਣ ਲਈ ਅੰਕਲ ਜੀ ਨੂੰ ਛੱਡ ਕੇ ਗਈ ਸੀ ਤੇ ਦੁਬਾਰਾ ਘਰ ਆ ਗਈ ਸਮਾਨ ਲੈਣ। ਤੇ ਡੇਜ਼ੀ ਨੂੰ ਬੋਲਿਆ, ਘਰ ਦੀ ਰਾਖੀ ਰੱਖੀਂ ਵੀ ਅੱਜ ਤੇਰੇ ਸਿਰ ਤੇ ਘਰ ਆ ਤੇ ਮੈਨੂੰ ਬਹੁਤ ਕੰਮ ਆ। ਕੰਮ ਜਾਂਦੇ ਜਾਂਦੇ ਰਸਤੇ 'ਚ ਗੁਆਂਢੀਆਂ ਦਾ ਘਰ ਪੈਂਦਾ ਸੀ। ਮੈਂ ਕਿਹਾ ਇਹਨਾਂ ਦੇ ਛੋਟੇ ਜਿਹੇ ਬੱਚੇ ਨੂੰ ਮਿਲ ਕੇ ਚੱਲਦੀ, ਮੈਨੂੰ ਬਹੁਤ ਪਸੰਦ ਆ। ਦੂਸਰੇ ਵਾਰ ਘਰ ਆ ਕੇ ਫੇਰ ਬਣਾਈ ਅੰਕਲ ਹੁਣਾਂ ਲਈ ਚਾਹ। ਅੰਕਲ ਹੁਣੀ ਭਰਤੀ ਪਾਉਂਦੇ ਪਏ ਜਗ੍ਹਾ ਦੇ ਵਿੱਚ। ਆਪਣੇ ਕੰਮ ਦੀ ਸਾਰੀ ਜ਼ਿੰਮੇਵਾਰੀ ਇੱਕ ਬੰਦੇ ਨੂੰ ਸੌਂਪ ਕੇ ਹੁਣ ਮੈਂ ਚੱਲੀ ਚੰਡੀਗੜ੍ਹ। ਬੱਸ ਸਟੈਂਡ ਪਹੁੰਚਣ ਤੇ ਮੈਨੂੰ ਬੱਸ ਦਾ ਪੱਕਾ ਟਾਈਮ ਪਤਾ ਹੈ, ਇਸ ਕਰਕੇ ਮੈਨੂੰ ਨਾਲ ਹੀ ਜਾਂਦੇ ਬੱਸ ਮਿਲ ਗਈ। ਭੁੱਖ ਬਹੁਤ ਲੱਗੀ ਸੀ, ਜਾਂਦੇ ਹੋਏ ਆਪਣੇ ਲਈ ਪੈਪਸੀ ਤੇ ਹੌਟ ਡੌਗ, ਕਿਉਂਕਿ ਜਾਂਦੇ ਜਾਂਦੇ ਭੁੱਖ ਵੀ ਲੱਗ ਗਈ ਸੀ ਤੇ ਸਵੇਰ ਦੇ ਕੰਮ ਦੇ ਚੱਕਰਾਂ ਦੇ ਵਿੱਚ ਰੋਟੀ ਖਾਣ ਦਾ ਤਾਂ ਮੈਨੂੰ ਟਾਈਮ ਨਹੀਂ ਲੱਗਿਆ। ਆਹ ਵਾਲੀਆਂ ਬਿਲਡਿੰਗਾਂ ਕਰਕੇ ਹੀ ਇੱਧਰ ਜ਼ਮੀਨ ਦਾ ਰੇਟ ਸਾਡੀਆਂ ਜ਼ਮੀਨਾਂ ਨਾਲੋਂ 10 ਗੁਣਾ ਜ਼ਿਆਦਾ ਆ। ਮੈਂ ਪਹੁੰਚ ਗਈ ਆ ਖਰੜ ਤੇ ਉੱਥੋਂ ਲਿਆ ਆਟੋ। ਆਟੋ 'ਚ ਬਹਿ ਕੇ ਮੈਂ ਸਿੱਧਾ ਪਹੁੰਚ ਗਈ ਲਿਫਟ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜਾਂਦੇ ਮੈਂ ਕਬੂਤਰ ਦੇਖੇ, ਛੋਟੇ ਛੋਟੇ ਜਿਹੇ ਸੀਗੇ, ਹੁਣ ਵੱਡੇ ਹੋ ਗਏ ਬੱਚੇ ਇਹਨਾਂ ਦੇ। ਤੇ ਫਲੈਟ ਜਦੋਂ ਮੈਂ ਪਹੁੰਚੀ, ਇੱਥੇ ਕੋਈ ਨਹੀਂ, ਕਿਉਂਕਿ ਸਾਰੇ ਸਟੂਡੀਓ ਗਏ ਹੋਏ ਸੀ। ਫਿਰ ਮੈਂ ਕੀਤੀ ਕਾਲ, ਮੈਂ ਕਿਹਾ ਆਜੋ ਜਲਦੀ ਜਲਦੀ, ਮੈਂ ਆ ਗਈ ਆ। ਤੇ ਫਿਰ ਸਾਹਿਬ ਹੁਣੀ ਆਏ ਜਾ ਕੇ ਪੂਰੇ 10 ਮਿੰਟ ਬਾਅਦ। ਸਾਡੇ ਹੁਸ਼ਿਆਰਪੁਰ ਸਾਈਡ ਇੰਨੀ ਗਰਮੀ ਨਹੀਂ ਹੈਗੀ, ਇੱਧਰ ਗਰਮੀ ਜ਼ਿਆਦਾ ਆ ਖਰੜ 'ਚ। ਤੇ ਫਿਰ ਅਸੀਂ ਗਏ ਕੰਮ ਕੰਪਨੀ ਦੇ ਵਿੱਚ, ਜਿਹੜਾ ਮੈਂ ਕੰਮ ਆਈ ਹੋਈ ਸੀ, ਤੇ ਇੰਨੇ ਨੂੰ ਹੋ ਗਈ ਰਾਤ। ਪਰ ਜਿਹਦੇ ਹਵਾਲੇ ਮੈਂ ਆਪਣਾ ਪਿੰਡ ਦਾ ਕੰਮ ਛੱਡ ਕੇ ਆਈ ਸੀਗੀ, ਉਹਨੇ ਕੰਮ ਨਹੀਂ ਕੀਤਾ ਪੂਰਾ ਤੇ ਮੈਨੂੰ ਸਵੇਰ ਦੇ ਘਰੋਂ ਫੋਨ ਆਈ ਜਾਂਦੇ ਕਿ ਜਲਦੀ ਤੋਂ ਜਲਦੀ ਪਿੰਡ ਪਹੁੰਚ ਜਾ। ਤੇ ਸਾਹਿਬ ਨੇ ਮੈਨੂੰ ਛੱਡਤਾ ਬੱਸ ਸਟੈਂਡ, ਨਾਲ ਹੀ ਆ ਗਈ ਬੱਸ, ਸਟੇਟ ਟਰਾਂਸਪੋਰਟ ਹਰਿਆਣੇ ਦੀ ਬੱਸ ਸੀ, ਜਿਹਦੀ ਟਿਕਟ ਸੀ 393 ਰੁਪਏ, 400 ਰੁਪਏ ਟਿਕਟ ਸੀਗੀ। ਤੇ ਆਂਦੇ ਹੋਏ ਮੈਂ ਆਈ ਸੀ ਸੀਟੀਯੂ ਦੇ ਵਿੱਚ, ਉਹਦੀ ਟਿਕਟ 240 ਰੁਪਏ। ਮੈਂ ਕਿਹਾ ਦੋਵੇਂ ਬੱਸਾਂ ਸੇਮ ਹੀ ਆ, ਵੀ ਟਿਕਟ ਮਹਿੰਗੀ ਕਿਉਂ ਆ? ਸੀਟੀਯੂ ਤੋਂ ਇਹ ਥੋੜੀ ਜਿਹੀ ਚੇਂਜ ਸੀਗੀ। ਇਹ ਮਹਿੰਗੀ ਤਾਂ ਸੀ, ਇਹਦੀ ਸੀਟ ਜਿਹੜੀ ਸੀਗੀ ਨਾ, ਬਹੁਤ ਕੰਫਰਟੇਬਲ ਸੀਗੀ, ਤੁਸੀਂ ਆਰਾਮ ਨਾਲ ਸੀਟ ਤੇ ਲੰਮੇ ਵੀ ਪੈ ਸਕਦੇ ਆਪਣੀ। ਤੇ ਇੰਨੀ ਮਹਿੰਗੀ ਟਿਕਟ ਦੇ ਵਿੱਚ ਸਿਰਫ ਤੁਹਾਨੂੰ ਇੱਕ ਹੀ ਸਹੂਲਤ ਸੀਗੀ, ਤੁਹਾਨੂੰ ਬੱਸ ਦੇ ਵਿੱਚ ਫ੍ਰੀ ਪਾਣੀ ਦੀ ਬੋਤਲ ਮਿਲਣੀ, ਉਹ ਵੀ ਠੰਡੀ। ਵੈਸੇ ਖਾਣ ਨੂੰ ਵੀ ਕੁਝ ਦੇਣਾ ਚਾਹੀਦਾ ਸੀ, ਕੁਰਕੁਰੇ, ਲੇਜ਼ ਵਗੈਰਾ। ਚੱਲ ਕੋਈ ਨਾ, ਪਾਣੀ ਪੀ ਕੇ ਹੀ ਸਾਰ ਲੈਂਦੇ ਆਪਾਂ। ਇੱਕ ਗੱਲ ਇਹ ਹੈ ਕਿ ਬੱਸ ਇਹ ਰੁਕੀ ਕਿਤੇ ਨਹੀਂ ਹੈਗੀ, ਕਹੀਂ ਨਹੀਂ ਰੁਕਦੀ ਰਸਤੇ ਦੇ ਵਿੱਚ। ਬਾਹਰਲਾ ਵਿਊ ਦੋਵੇਂ ਬੱਸਾਂ ਦਾ ਸੇਮ ਸੀ। ਤੇ ਬੱਸ 'ਚ ਬੈਠੇ ਬੈਠੇ ਵੀ ਮੈਨੂੰ ਫੋਨ ਆਈ ਜਾਂਦੇ ਪਿੰਡੋਂ ਗੁਆਂਢੀਆਂ ਦੇ ਕਿ ਜਲਦੀ ਤੋਂ ਜਲਦੀ ਆ ਜਾ, ਕਿਉਂਕਿ ਜਗ੍ਹਾ ਕੋਲ ਮਿੱਟੀ ਦੀ ਭਰਤੀ ਪੈਂਦੀ ਪਈ ਆ। 10 ਵੱਜ ਕੇ 40 ਮਿੰਟ ਤੇ ਮੈਂ ਬੱਸ ਖਰੜ ਤੋਂ ਫੜੀ ਸੀ ਤੇ 1 ਵੱਜ ਕੇ 11 ਮਿੰਟ ਤੇ ਮੈਂ ਹੁਸ਼ਿਆਰਪੁਰ ਪਹੁੰਚ ਗਈ। ਦੱਸਿਓ ਕਮੈਂਟਾਂ 'ਚ ਕਿੰਨੇ ਘੰਟੇ 'ਚ ਪਹੁੰਚੀ। ਆ ਕੇ ਜਲਦੀ ਜਲਦੀ ਕੱਪੜੇ ਕਰਕੇ ਚੇਂਜ ਤੇ ਚੁੱਕੀ ਕੈਨੀ, ਜਿਹੜੀ ਲੈ ਕੇ ਆਣੀ ਆ ਡੀਜ਼ਲ ਦੀ ਭਰਵਾ ਕੇ। ਤੇ ਦੂਜੇ ਪਾਸੇ ਭਾਜੀ ਹੁਣੀ ਟਰੈਕਟਰ ਦੇ ਨਾਲ ਮਿੱਟੀ ਅੰਦਰ ਕਰਨ ਲੱਗੇ ਆ। ਵੈਸੇ ਮੈਂ ਤਾਂ ਇੱਕ ਦਿਨ ਵੀ ਕਿਤੇ ਜਾ ਕੇ ਚੈਨ ਨਾਲ ਨਹੀਂ ਰਹਿ ਸਕਦੀ ਹੈਗੀ। ਮੇਰਾ ਤਾਂ ਪਿੱਛੇ ਨਾ ਪਿੱਛੇ ਕੋਈ ਨਾ ਕੋਈ ਕੰਮ ਮੈਂ ਇਦਾਂ ਦਾ ਛੱਡ ਕੇ ਆਈ ਹੁੰਨੀ ਆ ਵੀ ਜਿਹੜਾ ਮੇਰੇ ਤੋਂ ਬਿਨਾਂ ਸਰਦਾ ਹੀ ਨਹੀਂ ਹੈਗਾ ਘਰ ਦੇ ਵਿੱਚ। ਸਵੇਰ ਦਾ ਰੋਟੀ ਖਾਣ ਦਾ ਤਾਂ ਟਾਈਮ ਨਹੀਂ ਲੱਗਿਆ। ਮੈਂ ਕਿਹਾ ਚੱਲ ਮੰਨਤ, ਗੰਨੇ ਦਾ ਰਸ ਹੀ ਪੀ ਕੇ ਚੱਲਦੇ ਆ। ਤੇ ਦੂਜੇ ਪਾਸੇ ਗੁਆਂਢੀਆਂ ਦੇ ਰੱਖਿਆ ਹੋਇਆ ਵਿਆਹ ਤੇ ਗਲੀ ਦੇ ਵਿੱਚ ਪਈ ਮਿੱਟੀ ਤੇ ਰਾਤ ਦਾ ਹੋ ਗਿਆ ਟਾਈਮ, ਪਰ ਮਿੱਟੀ ਵੀ ਮੈਂ ਕਿਹਾ ਸਾਰੀ ਅੱਜ ਹੀ ਅੰਦਰ ਕਰਨੀ ਆ। ਚਾਹ ਤੋਂ ਵਲੋਗ ਸ਼ੁਰੂ ਹੋਇਆ ਸੀ, ਚਾਹ ਨਾਲ ਇੱਥੇ ਹੀ ਹੁੰਦਾ ਖਤਮ। Bye bye.